World Audio Visual and Entertainment Summit ਤਹਿਤ ਪਹਿਲ ਕੀਤੀ ਹੈ। ਇਸ ਤਹਿਤ ਵੇਵਜ਼ ਐਮ ਐਂਡ ਈ ਉਦਯੋਗ ਵਿੱਚ ਵਿਚਾਰ ਵਟਾਂਦਰਾ, ਸਹਿਯੋਗ ਅਤੇ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਇਹ ਇੱਕ ਮੁੱਖ ਮੰਚ ਹੈ। ਚੰਡੀਗੜ੍ਹ ਯੂਨੀਵਰਸਿਟੀ ਘੜੂੰਆ ਨੇ ਅੱਜ ਐਨੀਮੇਸ਼ਨ ਅਤੇ ਗ੍ਰਾਫਿਕਸ ਤੇ ਦੋ ਦਿਨਾਂ virtual X the Summit ਦੋ ਹਜ਼ਾਰ ਪੱਚੀ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਦਾ ਉਦਘਾਟਨ ਐਨੀਮੇਸ਼ਨ ਦੀ ਪ੍ਰਸਿੱਧ ਸ਼ਖਸੀਅਤ ਅਤੇ A B A I ਦੇ ਡਾਇਰੈਕਟਰ ਬੀਰੇਨ ਘੋਸ਼ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ਕਈ ਹੋਰ ਪ੍ਰਸਿੱਧ ਸ਼ਖਸੀਅਤਾਂ, ਜਿਨ੍ਹਾਂ ਵਿੱਚ ਕਿਰਪਾ ਸਾਗਰ ਸ਼੍ਰੀਧਰਨ ਅਤੇ ਫਿਲਮ ਛਾਂਵ ਨਾਲ ਸੰਬੰਧਿਤ ਵਿਦਿਤ ਕੁੰਦਰਾ ਸ਼ਾਮਲ ਹੋਏ। ਬੀਰੇਨ ਘੋਸ਼ ਨੇ ਆਪਣੇ ਸੰਬੋਧਨ ਵਿੱਚ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਐਨੀਮੇਸ਼ਨ, ਗ੍ਰਾਫਿਕਸ ਆਦਿ ਦੇ ਖੇਤਰ ਵਿੱਚ ਕੀਤੇ ਆਪਣੇ ਕੰਮ ਨਾਲ ਪ੍ਰੇਰਿਤ ਕੀਤਾ। ਉਹਨਾਂ ਨੇ ਐਨੀਮੇਸ਼ਨ ਦਿਖਾਉਂਦੇ ਹੋਏ ਹਾਲੀਵੁੱਡ, ਬਾਲੀਵੁੱਡ ਫਿਲਮਾਂ ਦੀ ਵਿਜ਼ੂਅਲ ਪੇਸ਼ਕਾਰੀ ਰਾਹੀਂ ਸਫਲ ਹੋਣ ਲਈ ਸੁਝਾਅ ਦਿੱਤੇ। ਉਹਨਾਂ ਨੇ ਭਾਰਤ ਅਤੇ ਵਿਦੇਸ਼ਾਂ ਵਿੱਚ ਇਸ ਉਦਯੋਗ ਦੀਆਂ ਸੰਭਾਵਨਾਵਾਂ ਅਤੇ ਸ਼ਾਨਦਾਰ ਕੈਰੀਅਰ ਬਾਰੇ ਵੀ ਦੱਸਿਆ। ਪ੍ਰਸਾਰ ਭਾਰਤੀ ਨਾਲ ਗੱਲਬਾਤ ਕਰਦਿਆਂ ਬੀਰੇਨ ਘੋਸ਼ ਨੇ ਫਿਲਮਾਂ ਸਮੇਤ ਸਾਰੇ ਖੇਤਰਾਂ ਵਿੱਚ ਐਨੀਮੇਸ਼ਨ ਅਤੇ ਗ੍ਰਾਫਿਕਸ ਦੇ ਭਵਿੱਖ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਇਸ ਲਈ ਪ੍ਰਧਾਨ ਮੰਤਰੀ ਮੋਦੀ ਇੱਕ ਤੋਂ ਚਾਰ ਮਈ ਤੱਕ ਐਨੀਮੇਸ਼ਨ ਤੇ ਚਾਰ ਦਿਨਾਂ ਪ੍ਰੋਗਰਾਮ ਲਈ ਮੁੰਬਈ ਵਿੱਚ ਆ ਰਹੇ ਨੇ। ਉਹਨਾਂ ਕਿਹਾ ਕਿ ਅੱਜ ਸਾਡਾ ਜ਼ੀਰੋ ਦਸ਼ਮਲਵ ਪੰਜ ਫੀਸਦ ਜੀ ਡੀ ਪੀ ਐਨੀਮੇਸ਼ਨ ਤੇ ਖਰਚ ਹੁੰਦਾ ਏ। ਸ੍ਰੀ ਗੁਰੂ ਤੇਗ ਬਹਾਦਰ।